ਆ ਜਾਂਦਾ।
ਹਾਂ ਬਾਈ, ਕੰਪਲੀਟ ਹੋ ਗਿਆ ਤੁਹਾਡਾ ਚੈਨਲ ਤੇ।
ਸਤਿ ਸ਼੍ਰੀ ਅਕਾਲ ਅੰਕਲ ਜੀ। ਅੱਜ ਤੁਸੀਂ ਇੰਨੀ ਭੀੜ ਚ ਉਰੇ ਖੜੇ ਵੀ, ਜਾਮ ਲੱਗਿਆ ਹੋਇਆ ਜੀ ਪੰਪ ਤੇ, ਕਿਆ ਕਾਰਨ ਹੈ ਜੀ?
ਇਹ ਕਾਰਨ ਹੈ ਜੀ ਟ- ਟ- ਟਰੱਕਾਂ ਦੀ ਹੜਤਾਲ।
ਅੱਛਾ ਜੀ।
ਹਾਂ।
ਇਹ ਕਿਹਨੇ ਕਰੀ ਜੀ ਹੜਤਾਲ?
ਇਹ ਕਰਾਈ ਹੈ ਜੀ ਸ਼- ਅਮਿਤ ਸ਼ਾਹ ਨੇ। ਜਿਹੜਾ ਕਾਨੂੰਨ ਬਣਾਇਆ।
ਅੱਛਾ ਜੀ। ਅੱਛਾ ਜੀ।
ਹਾਂ।
ਆਮ ਪਬਲਿਕ ਤੁਸੀਂ ਦੇਖਣ ਵੀ ਬਹੁਤ ਪਰੇਸ਼ਾਨ ਹੋ ਰਹੇ।
ਆਮ ਪਬਲਿਕ ਦੁਖੀ ਹੋ ਰਹੀ ਹੈ ਜੀ।
ਪ੍ਰਸ਼ਾਸਨ ਨੂੰ ਕੀ ਮੰਗ ਕਰੋਗੇ ਜੀ?
ਪ੍ਰਸ਼ਾਸਨ ਮੰਗ ਕਰੂਗਾ ਵੀ ਹੜਤਾਲ ਵਾਪਸ ਲੈ ਕਰੇ, ਕਾਨੂੰਨ ਵਾਪਸ ਲਏ ਜਾਣ।
ਪਾ ਤੇਲ ਪੈਟਰੋਲ ਪੰਪ ਵੀ ਬੰਦ ਹੋ ਗਏ ਜੀ, ਕਹਿਣ ਦਾ ਭਾਵ।
ਹਾਂ, ਸਭ ਕੁਝ ਬੰਦ ਹੋ ਜਾਏਗਾ ਜੀ ਕੱਲ ਨੂੰ।
ਸੋ ਤੁਸੀਂ ਤਸਵੀਰਾਂ, ਲਾਈਵ ਤਸਵੀਰਾਂ ਦੇਖ ਸਕਦੇ ਹੋ ਜੀ ਪੈਟਰੋਲ ਪੰਪ ਦੀਆਂ, ਜੋ ਕਿ ਐਲਾਨ ਕੀਤਾ ਸੀ ਕੱਲ੍ਹ ਨੂੰ ਬੰਦ ਹੋ ਜਾਣਗੇ, ਪਰ ਇਹ ਤਾਂ ਅੱਜ ਹੀ।
ਤੇਲ ਮਿਲੇਗਾ ਨਹੀਂ ਮਿਲੇਗਾ? ਵੀਰੇ, ਚਲੇਗਾ ਨਹੀਂ ਨਹੀਂ।
ਇਹ ਬਲੈਕ ਕਰਨ ਵਾਸਤੇ ਤੁਸੀਂ ਆਹ ਪੰਪ ਨੇ ਤੁਸੀਂ ਕਰਿਆ ਜੀ।
ਸਾਨੂੰ ਬਾਅਦ ਚੋਂ
ਚੈੱਕ ਕਰਾ ਦਿਓ, ਚੈੱਕ ਕਰਾ ਦਿਓ ਜੀ, ਤੇਲ ਹੈਗਾ ਕਿ ਨਹੀਂ ਤੁਹਾਡੇ ਕੋਲ?
ਕਿਹੜਾ ਬੰਦਾ?
ਤੇਲ ਹੈਗਾ ਤੁਹਾਡੇ ਕੋਲ ਪਿਆ?
ਦੱਸੋ ਸਾਨੂੰ ਵੀ ਨਹੀਂ ਹੈਗਾ, ਅਸੀਂ ਕਰੀਏ ਫਿਰ ਕਾਰਵਾਈ ਯਾਰ।
ਬਲੈਕ ਕਰਨ ਵਾਸਤੇ ਤੁਸੀਂ ਬੰਦ ਕਰਾਤਾ।
ਕਹਿੰਦੇ ਤੇਲ
ਬਲੈਕ ਕਰਨ ਵਾਸਤੇ ਬੰਦ।
ਬਲੈਕ ਕਰਨ ਵਾਸਤੇ ਬੰਦ ਕਰਾਇਆ ਆਪਣੇ ਭਾਵੇਂ।
ਤੇਲ ਹੈਗਾ ਨਹੀਂ। ਚਲੋ ਅੱਜ ਤੁਸੀਂ ਸਾਨੂੰ ਟੈਂਕੀ ਚੈੱਕ ਕਰਾਓ, ਕਿਹੜਾ ਕੋਟਾ ਹੁੰਦਾ ਜੀ?
ਚੈੱਕ
ਕਿੰਨੇ ਕਿੰਨੇ ਪਰਸੈਂਟ ਕੋਟਾ ਹੁੰਦਾ ਟਾਈਮ ਜੀ?
ਜਿਹੜਾ ਐਂਬੂਲੈਂਸ ਆ ਗਈ ਵੀਰੇ, ਹੋਰ ਆ ਗਈ, ਉਹਨਾਂ ਖਾਤਰ ਰੱਖਿਆ ਹੋਇਆ।
ਕਿੰਨੇ ਪਰਸੈਂਟ, ਕਿੰਨਾ ਤੇਲ ਰੱਖ ਸਕਦੇ?
ਕਿੰਨਾ ਤੇਲ ਰੱਖ ਸਕਦੇ ਆ?
ਕਿੰਨਾ ਕਾ, ਪੰਜ ਸੱਤ ਸੌ ਲੀਟਰ, ਹਜ਼ਾਰ ਲੀਟਰ ਰੱਖੋਗੇ ਜੀ ਫਿਰ।
ਬਸ ਚਲੋ ਹਜ਼ਾਰ ਲੀਟਰ ਚੈੱਕ ਕਰਾਓ ਜੀ, ਜੇ ਵੱਧ ਹੋਇਆ ਫਿਰ ਪਾ ਦਿਓ ਤੁਸੀਂ।
ਜਾਂ ਵੱਧ ਵਿੱਚ ਚੈੱਕ ਕਰ ਲਓ, ਕੋਈ ਗੱਲ ਨਹੀਂ।
ਆਜੋ, ਚੈੱਕ ਕਰਾ ਦਿਓ ਜੀ, ਚੈੱਕ ਕਰਾ ਦਿਓ।
ਲਿਆਓ ਰਜਿਸਟਰ ਲਿਆਓ ਤੇ ਰੀਡਿੰਗ ਲਿਖੀ ਹੁੰਦੀ ਹੈ ਕਿੰਨਾ ਹੈ ਕਿੰਨਾ ਨਹੀਂ।
ਚੈੱਕ ਕਰ ਲਓ, ਕੋਈ ਗੱਲ ਨਹੀਂ, ਚੈੱਕ
ਹਾਂਜੀ, ਲਿਆਓ।
ਆਜੋ ਆਜੋ, ਉਰੀ ਆਜੋ, ਉਰੀ ਚੈੱਕ ਕਰਾਉਣਾ ਇਹਨਾਂ ਜੀ, ਇੱਧਰ ਆਜੋ।
ਹੋਰ ਹੀ ਆ ਜਾਓ ਯਾਰ।
ਉਹ ਮਾਮਾ, ਮੈਂ ਸਵੇਰੋਂ ਪਾਉਣ ਲੱਗੇ ਮੈਂ ਯਾਰ ਇਹ ਉਹ ਸਵੇਰੋਂ ਰਾਤ
ਕਿਆ ਹਾਲ ਚਾਲ ਆ
ਤੇਲ ਨਹੀਂ ਹੈਗਾ ਕਹਿੰਦੇ।
ਹਾਂਜੀ ਰਾਣਾ ਜੀ, ਤੁਸੀਂ ਅੱਜ ਕੁਰਾਲੀ ਛੱਡ ਕੇ ਇੱਥੇ ਬੰਨ ਮਾਜਰੇ ਆਏ ਹੋ ਜੀ, ਉੱਥੇ ਕੁਰਾਲੀ ਵੀ ਤੇਲ ਨਹੀਂ ਹੈ ਜੀ?
ਤੇਲ ਹੈਗਾ, ਇਹ ਤੇਲ ਤੇਲ ਹੈਗਾ। ਉਹ ਬਲੈਕ ਕਰਨ ਵਾਸਤੇ ਕਹਿੰਦੇ ਉਹਨਾਂ ਐਂਬੂਲੈਂਸਾਂ ਵਾਸਤੇ ਰੱਖ ਲਿਆ ਕਹਿੰਦੇ।
ਵੀ ਐਂਬੂਲੈਂਸ ਕਿਹੜੀ ਆ ਜੂਗੀ ਹੁਣ?
ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਕਹਿਣਾ ਚਾਹੁੰਦਾ ਵੀਰੇ, ਬਹੁਤ ਬੁਰਾ ਹਾਲ ਆ, ਸਾਰੇ ਪੰਪਾਂ ਤੇ ਲਾਈਨਾਂ ਬੜੀਆਂ ਬੜੀਆਂ ਲੱਗੀਆਂ ਵੀਆਂ। ਇਹਦਾ ਕਾਰਨ ਜਿਹੜੇ ਸਰਕਾਰ ਨੇ ਕਾਨੂੰਨ, ਮੋਦੀ ਸਾਹਿਬ ਨੇ ਕਾਨੂੰਨ ਪਾਸ ਕਰੇ ਆ
ਇਹ ਕਾਰਨ ਕੀ ਹੋਇਆ ਜੀ? ਹਾਂਜੀ,
ਟਰਾਂਸਪੋਰਟ ਪ੍ਰਤੀ, ਉਹਦੇ ਕਰਕੇ ਇਹ ਸਾਰਾ ਜਾਮ ਲੱਗਿਆ, ਉਹਦੇ ਕਰਕੇ ਸਾਰਾ ਜਿਹੜਾ ਸਿਸਟਮ ਆ ਅਪਸੈਟ ਹੋ ਗਿਆ ਮੂਡ ਆ।
ਪ੍ਰਸ਼ਾਸਨ ਨੂੰ ਕੀ ਮੰਗ ਕਰੋਗੇ ਜੀ?
ਪ੍ਰਸ਼ਾਸਨ ਨੂੰ ਤਾਂ ਕਹਿ ਰਹੇ ਵੀ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰਿਆ ਜਾਵੇ। ਬਹੁਤ ਜ਼ਿਆਦਾ ਮੁਲਾਜ਼ਮਾਂ ਨੇ ਵੀ ਅੱਗੇ ਜਾਣਾ ਹੁੰਦਾ ਹੈ, ਅਸੀਂ ਵੀ ਅੱਗੇ ਕੰਮਾਂ ਕਾਰਾਂ 'ਤੇ ਜਾਣਾ।
ਜੀ। ਉਹ ਮੁੰਡੇ।